ਸਿਵਲ ਹਸਪਤਾਲ ਦਾ ਨਰਸਿੰਗ ਸਟਾਫ ਗਿਆ ਹੜਤਾਲ ਤੇ, ਸਕੈਨਿੰਗ ਵਿਭਾਗ ਦੇ ਡਾਕਟਰ ਵੱਲੋਂ ਨਰਸਿੰਗ ਸਟਾਫ ਦੀ ਨਰਸ ਨਾਲ ਕੀਤੀ ਗਈ ਬਦਸਲੂਕੀ, ਨਰਸਿੰਗ ਸਟਾਫ ਵੱਲੋਂ ਕਾਰਵਾਈ ਦੀ ਕੀਤੀ ਜਾ ਰਹੀ ਮੰਗ, ਦੋ ਦਿਨ ਚ ਕਾਰਵਾਈ ਨਾ ਹੋਈ ਤਾਂ ਸਟਾਫ ਵੱਲੋਂ ਉਲੀਕਿਆ ਜਾਵੇਗਾ ਵੱਡਾ ਸੰਘਰਸ਼। ਜ਼ਿਲ੍ਹਾ ਪਠਾਨਕੋਟ ਇੱਕ ਸਰਹੱਦੀ ਜ਼ਿਲ੍ਹਾ ਹੋਣ ਦੀ ਵਜ੍ਹਾ ਨਾਲ ਜ਼ਿਲ੍ਹੇ ਦੇ ਸਿਵਲ ਹਸਪਤਾਲ ਵਿਖੇ ਗੁਆਂਢੀ ਸੂਬੇ ਹਿਮਾਚਲ ਅਤੇ ਜੰਮੂ ਕਸ਼ਮੀਰ ਤੋਂ ਮਰੀਜ਼ ਆਪਣਾ ਇਲਾਜ ਕਰਵਾਉਣ ਦੇ ਲਈ ਸਿਵਲ ਹਸਪਤਾਲ ਪਠਾਨਕੋਟ ਵਿਖੇ ਆਉਂਦੇ ਨੇ ਅਤੇ ਆਪਣਾ ਇਲਾਜ ਕਰਵਾ ਵਾਪਸ ਜਾਂਦੇ ਨੇ ਅਤੇ ਇਸ ਸਭ ਵਿਚਾਲੇ ਅੱਜ ਸਿਵਲ ਹਸਪਤਾਲ ਪਠਾਨਕੋਟ ਦਾ ਨਰਸਿੰਗ ਸਟਾਫ ਹੜਤਾਲ ਤੇ ਚਲਾ ਗਿਆ ਹੈ, ਜਿਸ ਦੀ ਵਜ੍ਹਾ ਹੈ ਅਲਟਰਾਸਾਊਂਡ ਵਿਭਾਗ ਦੇ ਡਾਕਟਰ ਵੱਲੋਂ ਸਟਾਫ ਨਰਸ ਦੇ ਨਾਲ ਕੀਤੀ ਗਈ ਬਦਤਮੀਜ਼ੀ। ਦੱਸਿਆ ਜਾ ਰਿਹਾ ਹੈ ਕਿ ਨਰਸਿੰਗ ਸਟਾਫ ਵੱਲੋਂ ਹਸਪਤਾਲ ਦੇ ਰੱਖ ਰਖਾਵ ਅਤੇ ਸਾਫ਼ ਸਫਾਈ ਦੇ ਲਈ ਸਟਾਫ ਦੀਆਂ ਡਿਊਟੀਆਂ ਲਗਾਈਆਂ ਜਾਂਦੀਆਂ ਹਨ, ਜਿਸ ਦੇ ਚੱਲਦੇ ਸਕੈਨਿੰਗ ਸੈਂਟਰ 'ਚ ਤੈਨਾਤ ਦਰਜਾ ਚਾਰ ਕਰਮਚਾਰੀ ਦੀ ਡਿਊਟੀ ਸਟਾਫ ਵੱਲੋਂ ਕਿਸੇ ਹੋਰ ਵਿਭਾਗ ਦੇ ਵਿੱਚ ਲਗਾਈ ਗਈ ਸੀ ਅਤੇ ਇਸ ਵਜ੍ਹਾ ਨਾਲ ਸਕੈਨ ਸੈਂਟਰ ਦੇ ਡਾਕਟਰ ਵੱਲੋਂ ਸਟਾਫ ਨਰਸ ਦੇ ਨਾਲ ਬਦਤਮੀਜ਼ੀ ਦੇ ਨਾਲ ਗੱਲ ਕੀਤੀ ਗਈ, ਜਿਸ ਦੇ ਬਾਅਦ ਹਸਪਤਾਲ ਦਾ ਸਾਰਾ ਨਰਸਿੰਗ ਸਟਾਫ ਹੜਤਾਲ ਤੇ ਚਲਾ ਗਿਆ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਹੜਤਾਲ ਤੇ ਗਏ ਨਰਸਿੰਗ ਸਟਾਫ ਨੇ ਦੱਸਿਆ ਕਿ ਉਹਨਾਂ ਵੱਲੋਂ ਰੋਜ਼ਾਨਾ ਸਟਾਫ ਦੀਆਂ ਵੱਖੋ-ਵੱਖ ਵਿਭਾਗਾਂ ਵਿੱਚ ਡਿਊਟੀਆਂ ਲਗਾਈਆਂ ਜਾਂਦੀਆਂ ਨੇ ਅਤੇ ਸਟਾਫ ਦੀ ਘਾਟ ਹੋਣ ਦੀ ਵਜ੍ਹਾ ਨਾਲ ਇੱਕ ਦੂਜੀ ਥਾਂ ਤੇ ਸਟਾਫ ਨੂੰ ਐਡਜਸਟ ਕੀਤਾ ਜਾਂਦਾ ਹੈ, ਪਰ ਅੱਜ ਜਦ ਅਲਟਰਾਸਾਊਂਡ ਵਿਭਾਗ 'ਚ ਤੈਨਾਤ ਦਰਜਾ ਚਾਰ ਮੁਲਾਜ਼ਮ ਦੀ ਡਿਊਟੀ ਦੂਸਰੇ ਵਿਭਾਗ ਵਿੱਚ ਲਗਾਈ ਗਈ ਤਾਂ ਅਲਟਰਾਸਾਊਂਡ ਵਿਭਾਗ ਦੇ ਡਾਕਟਰ ਵੱਲੋਂ ਸਟਾਫ ਦੇ ਨਾਲ ਬਦਸਲੂਕੀ ਕੀਤੀ ਗਈ। ਉਹਨਾਂ ਕਿਹਾ ਕਿ ਇਹ ਪਹਿਲੀ ਵਾਰ ਨਹੀਂ ਹੈ ਕਿ ਜਦ ਇਸ ਡਾਕਟਰ ਵੱਲੋਂ ਉਹਨਾਂ ਦੇ ਸਟਾਫ ਦੇ ਨਾਲ ਬਦਤਮੀਜ਼ੀ ਕੀਤੀ ਗਈ ਹੋਵੇ। ਉਹਨਾਂ ਕਿਹਾ, ਪਹਿਲਾਂ ਵੀ ਇਸ ਡਾਕਟਰ ਵੱਲੋਂ ਸਟਾਫ ਦੇ ਨਾਲ ਬਦਤਮੀਜ਼ੀ ਕੀਤੀ ਗਈ ਹੈ ਅਤੇ ਗਾਲੀ ਗਲੋਚ ਵੀ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਇਸ ਸਬੰਧੀ ਸਾਡੇ ਵੱਲੋਂ ਲਿਖਤੀ ਸ਼ਿਕਾਇਤ ਦੇ ਦਿੱਤੀ ਗਈ ਹੈ ਅਤੇ ਜੇਕਰ ਦੋ ਦਿਨ ਦੇ ਅੰਦਰ ਅੰਦਰ ਡਾਕਟਰ ਤੇ ਕਾਰਵਾਈ ਨਾ ਕੀਤੀ ਗਈ ਤਾਂ ਉਹਨਾਂ ਵੱਲੋਂ ਆਪਣਾ ਸੰਘਰਸ਼ ਹੋਰ ਤਿੱਖਾ ਕੀਤਾ ਜਾਵੇਗਾ। ਦੂਜੇ ਪਾਸੇ ਜਦ ਇਸ ਸਬੰਧੀ ਸਿਵਲ ਹਸਪਤਾਲ ਦੇ ਐਸਐਮਓ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਸ ਸਬੰਧੀ ਉਹਨਾਂ ਕੋਲ ਲਿਖਤੀ ਸ਼ਿਕਾਇਤ ਆਈ ਹੈ, ਜਿਸ ਦੇ ਚੱਲਦੇ ਉਹਨਾਂ ਵੱਲੋਂ ਇੱਕ ਕਮੇਟੀ ਬਣਾ ਦਿੱਤੀ ਗਈ ਹੈ ਜੋ ਕਿ ਇਸ ਸਾਰੇ ਮਾਮਲੇ ਦੀ ਜਾਂਚ ਕਰੇਗੀ। ਜਾਂਚ ਦੀ ਰਿਪੋਰਟ ਆਉਣ ਤੋਂ ਬਾਅਦ ਜੇਕਰ ਕੋਈ ਆਰੋਪੀ ਪਾਇਆ ਗਿਆ ਤਾਂ ਉਸ ਉੱਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਮੈਂ ਸਿਵਲ ਮੇਟਰਨ ਸਿਵਲ ਹਸਪੀਟਲ ਪਠਾਨਕੋਟ। ਮੈਂ ਦੱਸਣਾ ਚਾਹੁੰਦੀ ਹਾਂ ਕਿ ਡਾਕਟਰ ਖੇਮਰਾਜ ਵੱਲੋਂ ਜਿਹੜੇ ਅਲਟਰਾਸਾਊਂਡ ਡਿਪਾਰਟਮੈਂਟਸ ਨੇ, ਉਹਨਾਂ ਨੇ ਸ- ਮੇਰੀ ਨਰਸਿੰਗ ਸਿਸਟਰ ਦੇ ਨਾਲ ਅ, ਤੇ ਮੇਰੇ ਨਾਲ ਬਹੁਤ ਜ਼ਿਆਦਾ ਮਿਸਬਿਹੇਵ ਕੀਤਾ, ਜਦੋਂ ਕਿ ਉੱਥੇ ਇੱਕ ਕਲਾਸ ਚਾਰ ਆ। ਸਾਡੇ ਕੋਲੋਂ ਪਤਾ ਹੀ ਆ ਸਾਰਿਆਂ ਨੂੰ ਕਿ ਸਾਡੇ ਕੋਲੋਂ ਬਹੁਤ ਜ਼ਿਆਦਾ ਸਟਾਫ ਦੀ ਕਮੀ ਆ ਤੇ ਅਸੀਂ ਸਟਾਫ ਦੀ ਇੱਧਰ ਉੱਧਰ ਡਿਊਟੀ ਲਗਾਉਣੀ ਪੈਂਦੀ ਆ, ਕਿਉਂਕਿ ਅਸੀਂ ਹਸਪੀਟਲ ਦੇ ਇੰਚਾਰਜ ਹੋਣ ਕਰਕੇ ਸਾਨੂੰ ਥੋੜੇ ਥੋੜੇ ਟਾਈਮ ਲਈ ਕੁਝ ਕੋਈ ਨਾ ਕੋਈ ਸਟਾਫ ਇੱਧਰ ਉੱਧਰ ਪਾਣਾ ਪੈਂਦਾ। ਅਸੀਂ ਬੇਬੀ ਨੂੰ ਕਿਹਾ ਕਿ ਬੇਬੀ ਕਲਾਸ ਚਾਰ ਆ ਉੱਥੇ ਆਊਟਸੋਰਸ ਦੀ, ਅਸੀਂ ਉਹਨੂੰ ਕਿਹਾ ਕਿ ਤੂੰ ਦਸ ਮਿੰਟ ਲਈ ਐਕਸ-ਰੇ ਡਿਪਾਰਟਮੈਂਟ ਦੇ ਵਿੱਚ ਡਸਟਿੰਗ ਕਰ ਆ। ਉਹਨੇ ਆਪਣਾ ਫੋਨ ਡਾਕਟਰ ਖੇਮਰਾਜ ਨੂੰ ਦੇ ਦਿੱਤਾ। ਡਾਕਟਰ ਖੇਮਰਾਜ ਨੇ ਨਰਸਿੰਗ ਸਿਸਟਰ ਸੁਦੇਸ਼ ਦਾ ਫੋਨ ਜਦੋਂ ਚੱਕਿਆ ਤੇ ਉਹਨਾਂ ਨੇ ਉਹਨੂੰ ਅਹ, ਕਿਹਾ ਕਿ ਤੂੰ ਅਹ, ਇਹ ਤੂੰ ਇਹ ਕਦੀ ਕਿਤੇ ਡਿਊਟੀਆਂ ਲਗਾ ਦਿੰਦੀ ਆ, ਤੇਰਾ ਕੀ ਇਰਾਦਾ ਵਾ, ਤੂੰ ਬਹੁਤ ਜ਼ਿਆਦਾ ਤੰਗ ਕਰਦੀ ਆ, ਫਲਾਣ, ਇਹ ਬਹੁਤ ਜ਼ਿਆਦਾ ਗਲਤ ਬੋਲੇ ਤੇ ਇੱਥੋਂ ਤੱਕ ਬੋਲ ਦਿੱਤਾ ਕਿ ਤੈਨੂੰ ਮੈਂ ਤੇਰੇ ਮਾ- ਇੱਥੇ ਆਣ ਕੇ ਮੂੰਹ ਤੇ ਥੱਪੜ ਮਾਰਨੇ ਨੇ।
ਜਦੋਂ ਕਿ ਅਸੀਂ ਆਪਣੀ ਕੰਪਲੇਨ ਲੈ ਕੇ ਜਦੋਂ ਐਸਐਮਓ ਸਾਹਿਬ ਕੋਲ ਗਏ ਵੀ ਸਰ, ਇਹ ਬਹੁਤ ਜ਼ਿਆਦਾ ਉਹਨਾਂ ਨੇ ਰੂਡਲੀ ਬੋਲਿਆ ਕਿ ਤੇਰੇ ਥੱਪੜ ਮਾਰ ਦੇਣੇ ਨੇ, ਤੁਸੀਂ ਉਸ ਤਰ੍ਹਾਂ। ਉਹ- ਉਹਨੇ ਅੱਗੋਂ ਕਿਹਾ, ਸਰ, ਤੁਸੀਂ ਮੈਨੂੰ ਇਸ ਤਰ੍ਹਾਂ ਨਹੀਂ ਬੋਲ ਸਕਦੇ, ਤੁਸੀਂ ਕਿਉਂ ਬੋਲ, ਮੈਂ ਹਸਪੀਟਲ ਲਈ ਕਰ ਰਹੀ ਹਾਂ ਸਾਰਾ ਕੁਝ। ਅਸੀਂ ਐਸਐਮਓ ਸਾਹਿਬ ਕੋਲੋਂ ਕੰਪਲੇਨ ਲੈ ਕੇ ਗਏ ਆ ਤੇ ਅਸੀਂ ਉੱਥੇ ਬੈਠੇ ਹੋਏ ਆ ਤੇ ਉਹਨਾਂ ਨੂੰ ਡਾਕਟਰ ਸਾਹਿਬ ਆ ਗਏ ਨੇ ਅੰਦਰ ਤੇ ਉਹਨਾਂ ਨੇ ਬੋਲਣਾ ਸ਼ੁਰੂ ਕਰ ਦਿੱਤਾ, ਤੂੰ ਤੂੰ ਕਰਕੇ ਮੈਨੂੰ ਬੋਲਣਾ ਸ਼ੁਰੂ ਕਰ ਦਿੱਤਾ। ਤੇ ਸਰ ਕਹਿੰਦੇ ਕਿ ਤੂੰ ਇਹ ਇਸ ਤਰ੍ਹਾਂ ਨਹੀਂ ਬੋਲ ਸਕਦਾ ਨਰਸ ਮੇਟਰਨ ਨੂੰ, ਤੂੰ ਮੈਂ ਇਹ ਗਲਤ ਬਿਹੇਵ ਕਰ ਰਿਹਾ ਵਾਂ, ਤੂੰ ਮਾਫੀ ਮੰਗ। ਬਟ ਉਹ ਆਪਣੀ ਗੱਲ ਤੇ ਅੜੇ ਰਹੇ ਕਿ ਮੈਂ ਇਸ ਤਰ੍ਹਾਂ ਹੀ ਕਰਨਾ, ਮੈਂ ਨਹੀਂ ਇਹ ਇਹ- ਇਸ ਤੋਂ ਪਹਿਲਾਂ ਵੀ ਸਾਡੇ ਸਾਰੇ ਕਈ ਸਟਾਫ ਨਰਸਸ ਦੇ ਨਾਲ ਜਾਂ ਹੋਰ ਸਾਡੇ ਸਟਾਫ ਦੇ, ਫੀਮੇਲ ਸਟਾਫ ਦੇ ਨਾਲ ਇਹਨਾਂ ਦਾ ਵਿਹਾਰ ਬਹੁਤ ਗਲਤ ਹੈ ਔਰ ਬਹੁਤ ਰੂਡਲੀ ਬੋਲਦੇ ਨੇ, ਗਾਲਾਂ ਤੱਕ ਕੱਢਦੇ ਨੇ ਸਾਨੂੰ ਲੇਡੀਜ਼ ਨੂੰ। ਜਦੋਂ ਕਿ ਅਹ, ਹੁਣ ਅਸੀਂ ਆਪਣੇ ਹਾਈ ਹਾਈ ਅਥਾਰਟੀ ਨੂੰ ਲਿਖ ਕੇ ਦਿੱਤਾ ਇਹਨਾਂ ਦੇ ਖਿਲਾਫ। ਜੇ ਇਹ ਦੋ ਦਿਨ ਦੇ ਵਿੱਚ ਐਕਸ਼ਨ ਨਹੀਂ ਲੈਂਦੇ ਇਹਨਾਂ ਦੇ ਖਿਲਾਫ ਕੋਈ, ਤੇ ਅਸੀਂ ਆਪਣੀ ਫੁੱਲ ਡੇ ਐਮਰਜੈਂਸੀ ਵੀ ਬੰਦ ਕਰਕੇ ਫੁੱਲ ਡੇ ਅਸੀਂ ਸਟ੍ਰਾਈਕ ਤੇ ਆ ਜਾਵਾਂਗੇ।
ਅ, ਸਾਡੇ ਨਰਸਿੰਗ ਸਟਾਫ ਵੱਲੋਂ, ਸਾਡੇ ਮੇਟਰਨ ਮੈਡਮ ਵੱਲੋਂ, ਸਾਡੇ ਜਿਹੜੇ ਨਰਸਿੰਗ ਸਿਸਟਰ ਹੈਗੇ ਆ ਉਹਨਾਂ ਵੱਲੋਂ ਇੱਕ ਡਾਕਟਰ ਦੇ ਖਿਲਾਫ ਸਾਨੂੰ ਅੱਜ ਕੰਪਲੇਂਟ ਦਿੱਤੀ ਗਈ ਹੈਗੀ ਹੈ ਕਿ ਡਾਕਟਰ ਨੇ ਉਹਨਾਂ ਦੇ ਅਗੇਂਸਟ ਮਿਸਬਿਹੇਵ ਕੀਤਾ ਹੈਗਾ ਹੈ। ਇਹ ਜਿਹੜੀ ਕੰਪਲੇਂਟ ਸਾਨੂੰ ਮੇਟਰਨ ਵੱਲੋਂ ਤੇ ਨਰਸਿੰਗ ਸਿਸਟਰ ਵੱਲੋਂ ਅਲੱਗ-ਅਲੱਗ ਰਿਸੀਵ ਹੋਈ ਹੈਗੀ ਹੈ। ਇਹਦੇ ਵਿੱਚ ਅਸੀਂ ਇਹਨੂੰ ਬਹੁਤ ਸੀਰੀਅਸਲੀ ਲਿਆ ਹੈਗਾ ਹੈ ਤੇ ਇਹਦੇ ਵਿੱਚ ਮੈਂ ਤਿੰਨ ਡਾਕਟਰਸ ਦੀ ਜਿਹੜੀ ਕਮੇਟੀ ਮੈਂ ਬਣਾ ਦਿੱਤੀ ਗਈ ਹੈ ਤੇ ਇਸ ਦੀ ਜੋ ਵੀ ਜਾਂਚ, ਨਿਸ਼ਪਕਸ਼ ਜਾਂਚ ਹੋਏਗੀ। ਤੇ ਮੈਂ ਤੁਹਾਨੂੰ ਇਸ ਗੱਲ ਰਾਹੀਂ ਆਪਣੇ ਨਰਸਿੰਗ ਸਿਸਟਰ ਨੂੰ, ਆਪਣੇ ਮੇਟਰਨ ਮੈਡਮ ਨੂੰ, ਆਪਣੀ ਨਰਸਿੰਗ ਸਟਾਫ ਨੂੰ ਮੈਂ ਇਹ ਜ਼- ਜ਼ੋਰ ਦੇ ਕੇ ਮੈਂ ਕਹਿਣਾ ਚਾਹੁੰਦਾ ਹੈਗਾ ਕਿ ਕਿਸੇ ਵੀ ਕਿਸਮ ਦੀ ਜਿਹੜੀ ਹੈਗੀ ਹੈ ਉਹ ਜਿਹੜੀ ਟੋਲਰੇਟ ਨਹੀਂ ਕੀਤੀ ਜਾਏਗੀ ਬਦਤਮੀਜ਼ੀ, ਤੇ ਜੇ ਜੋ ਵੀ ਦੋਸ਼ੀ, ਜੇ ਡਾਕਟਰ ਸਾਹਿਬ ਦੋਸ਼ੀ ਪਾਏ ਜਾਣਗੇ ਤੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿਆ ਜਾਏਗਾ।
ਸਰ, ਸਟਾਫ ਦਾ ਇਹ ਵੀ ਕਹਿਣਾ ਹੈ ਕਿ ਡਾਕਟਰ ਵੱਲੋਂ ਕਈ ਵਾਰ ਉਹਨਾਂ ਨਾਲ ਗਾਲੀ ਗਲੋਚ ਵੀ ਕੀਤੀ ਗਈ ਹੈ, ਹਜੇ ਤੱਕ ਇਸ ਚੀਜ਼ ਨੂੰ ਸੀਰੀਅਸ ਕਿਉਂ ਨਹੀਂ ਲਿਆ?
ਅ, ਪਹਿਲੇ ਰਿਟਨ ਕੰਪਲੇਂਟ ਸਾਡੇ ਕੋਲ ਅੱਜ ਪਹਿਲੀ ਵਾਰੀ ਆਈ ਹੈਗੀ ਹੈ। ਪਹਿਲੇ ਕਦੇ ਵੀ ਸਾਡੇ ਕੋਲ ਰਿਟਨ ਕੰਪਲੇਂਟ ਨਹੀਂ ਆਈ ਸੀਗੀ। ਉਸ ਗੱਲ ਨੂੰ ਵੀ ਜਿਹੜਾ ਹੈਗਾ ਹੈ ਅਸੀਂ ਕੰਸੀਡਰ ਕਰ ਲਾਂਗੇ ਕਿ ਪਹਿਲੇ ਵੀ ਜੋ ਬਦਤਮੀਜ਼ੀ ਡਾਕਟਰ ਸਾਹਿਬ ਨੇ ਜੇ ਕੀਤੀ ਹੋਏਗੀ, ਉਹ ਵੀ ਜਿਹੜੀ ਕਮੇਟੀ ਹੈਗੀ ਹੈ ਉਸ ਦੀ ਜਾਂਚ ਕਰ ਲਏਗੀ ਤੇ ਜਾਂਚ ਜਾਂ- ਕਮੇਟੀ ਜੋ ਵੀ ਆਪਣੀ ਰਿਪੋਰਟ ਦੇਗੀ, ਉਹਦੇ ਅਕੋਰਡਿੰਗਲੀ ਅਸੀਂ ਸਖਤ ਤੋਂ ਸਖਤ ਐਕਸ਼ਨ ਜਿਹੜਾ ਹੈਗਾ ਬਣਦੀ ਕਾਰਵਾਈ ਕੀਤੀ ਜਾਏਗੀ।